ਕਿਉਂਕਿ Wrong Number ਬਹੁਤ ਕਮਾਲ ਦਾ ਸਬਜੈਕਟ ਹੈ। ਇਹ ਪਾਲੀ ਭੁਪਿੰਦਰ ਬਾਈ ਉਹਨਾਂ ਦਾ ਪਲੇ ਹੈ ਜਿਹੜਾ ਖੇਡਿਆ ਜਾਂਦਾ ਹੈ ਦੇਸ਼ਾਂ ਵਿਦੇਸ਼ਾਂ 'ਚ ਵੀ। ਬਹੁਤ ਉਹਨੇ ਬਹੁਤ ਆਡੀਅੰਸ ਨੇ ਸਰਾਹਿਆ ਉਹ ਸ਼ੋਅ ਅਤੇ ਉਹ ਪਲੇ, ਜਿਹਨੂੰ ਹੁਣ ਉਹਨਾਂ ਨੇ ਵੈਬ ਸੀਰੀਜ਼ ਦਾ ਰੂਪ ਦਿੱਤਾ। ਅਤੇ ਮੈਂ ਆਮ ਬਲੈਸਡ ਕਿ ਮੈਨੂੰ ਇਸ ਵੈਬ ਸੀਰੀਜ਼ ਦਾ ਹਿੱਸਾ ਬਣਨ ਦਾ ਮੌਕਾ ਮਿਲਿਆ, ਕਿਉਂਕਿ ਬਹੁਤ ਕਮਾਲ ਦੀ ਕਹਾਣੀ ਹੈ। ਮੈਂ ਨਾ ਪਾਕਿਸਤਾਨੀ ਸ਼ੋਜ਼ ਵੇਖਦਾ ਹੁੰਦਾ ਸੀਗਾ, ਮੈਨੂੰ ਬੜੇ ਵਧੀਆ ਲੱਗਦੇ। ਮੈਂ ਆਲਮੋਸਟ ਉਹਨਾਂ ਦੇ ਸਾਰੇ ਹੀ ਸ਼ੋਜ਼ ਵੇਖੇ ਹੈ ਜਿਹੜੇ ਉਹਨਾਂ ਦੇ ਹਿੱਟ ਰਹੇ ਹੈ। ਅਕਸਰ ਗੱਲਾਂ ਵੀ ਕਰਦਾ ਹੁੰਦਾ ਸੀ, ਇਹੋ ਜਿਹਾ ਕੰਟੈਂਟ ਸਾਡੇ ਕਿਉਂ ਨਹੀਂ ਬਣਦਾ ਇੱਥੇ? ਸੰਜੀਦਗੀ ਜਿਹਦੇ 'ਚ ਹੋਵੇ, ਸਾਦਗੀ ਹੋਵੇ, ਐਕਟਰਸ ਦੀ ਪਰਫੋਰਮੈਂਸ ਇੰਨੀ ਰੀਅਲ ਹੋਵੇ ਕਿ ਲੋਕ ਜੁੜ ਜਾਣ ਨਾਲ। ਅਤੇ ਇਹ ਮੇਰੀ ਕਹਿ ਲਓ ਕਿ ਮੈਨੀਫੈਸਟੇਸ਼ਨ ਕਰਕੇ ਮੈਨੂੰ ਇਸ ਪ੍ਰੋਜੈਕਟ ਦਾ ਮੈਂ ਹਿੱਸਾ ਬਣਿਆ ਵਾਂ। ਅਤੇ ਇਹ ਉੱਦਾਂ ਦਾ ਪ੍ਰੋਜੈਕਟ ਹੈ ਜਿਹਦੇ 'ਚ ਇੱਕ ਸਾਦਗੀ, ਸੰਜੀਦਗੀ, ਇੱਕ ਸੋਲ ਹੈ ਇਸ ਪ੍ਰੋਜੈਕਟ ਦੇ ਨਾਲ, ਸੋਲ ਤੋਂ ਜੁੜੇਗੀ ਆਡੀਅੰਸ ਇਹਦੇ ਨਾਲ।
ਜੇ ਪਹਿਲੀ ਵਾਰ ਕੈਮਰਾ ਫੇਸ ਕਰਨਾ ਪਿਆ, ਤੁਸੀਂ ਨਰਵਸ ਹੋਏ ਸੀਗੇ ਸਾਡੇ ਵਾਂਗੂ?
ਇਹ ਆਬਵੀਅਸਲੀ ਬੰਦਾ ਨਰਵਸ ਤਾਂ ਹੁੰਦਾ ਹੀ ਹੈ ਸਟਾਰਟਿੰਗ ਦੇ ਵਿੱਚ, ਜਦੋਂ ਨਹੀਂ ਕੁਛ ਪਤਾ ਹੁੰਦਾ ਸੀ। ਪਰ ਮੈਂ ਇਹ ਹੈ ਕਿ ਮੈਂ ਆਲਵੇਜ਼ ਮੈਂ ਡਾਇਰੈਕਟਰ ਨੂੰ ਫੋਲੋ ਕੀਤਾ। ਜਿਹੜੇ ਸਾਡੇ ਡਾਇਰੈਕਟਰ ਹੁੰਦੇ ਸੀ, ਜਿਵੇਂ ਉਹ ਕਹਿੰਦੇ ਸੀ ਉਵੇਂ ਕਰਦੇ ਕਰਦੇ ਕਰਦੇ, ਸਿੱਖਦੇ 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 ਅੱਜ ਇੱਥੇ ਤੱਕ ਪਹੁੰਚੇ ਹਾਂ।
ਜਿਵੇਂ ਕਿ ਤੁਹਾਡੀ ਜਰਨੀ ਬਹੁਤ ਵੱਡੀ ਆ, ਤੁਸੀਂ ਗਾਣਿਆਂ ਦੇ ਵਿੱਚ ਵੀ ਆ ਗਏ, ਹੁਣ ਫਿਲਮਾਂ ਦੇ ਵਿੱਚ ਵੀ ਆ ਗਏ, ਆਪਣੇ ਆਪ ਨੂੰ ਹੁਣ ਮੰਨਦੇ ਹੋ ਕਿ ਹਾਂ ਯਾਰ ਸਫਲ ਹੋ ਗਿਆ ਹੁਣ ਮੈਂ?
ਸਫਲ ਇਹ ਜਿਹੜਾ ਵਰਡ ਹੈ ਨਾ, ਮੈਨੂੰ ਇਹ ਲੱਗਦਾ ਕਿ ਸਕਸੈਸ ਬੰਦਾ, ਸੈਟਿਸਫੈਕਸ਼ਨ ਬੰਦੇ ਨੂੰ ਕਦੇ ਵੀ ਨਹੀਂ ਹੁੰਦੀ ਜ਼ਿੰਦਗੀ ਦੇ ਵਿੱਚ। ਸਕੂਨ ਹੀ ਲੱਭਦਾ ਰਹਿੰਦਾ ਬੰਦਾ ਸਾਰੀ ਜ਼ਿੰਦਗੀ। ਜਿਹਦੀ ਜ਼ਿੰਦਗੀ ਸਕੂਨ ਹੈ ਨਾ, ਉਹ ਸਕਸੈਸ ਹੈ, ਸਕਸੈਸਫੁਲ ਹੈ। ਅਤੇ ਮੇਰੀ ਜਿੱਦ ਹੈਗੀ ਹੈ, ਮੈਂ ਬਹੁਤ ਕੁਛ ਹਾਲੇ ਅਚੀਵ ਕਰਨਾ ਮੈਂ, ਅਤੇ ਬਹੁਤ ਇੱਦਾਂ ਦੇ ਪ੍ਰੋਜੈਕਟ, ਇੱਦਾਂ ਦੀਆਂ ਫਿਲਮਾਂ ਮੈਂ ਕਰਨਾ ਚਾਹੁੰਦਾ ਜੋ ਮੇਰੀਆਂ ਮੇਰੀ ਡਾਇਰੀ 'ਚ, ਮੇਰੀ ਵਿਸ਼ ਲਿਸਟ 'ਚ ਹੈਗੀਆਂ।
On Air ਦੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਗਗਨਦੀਪ ਸਿੰਘ। ਤਾਂ ਦੋਸਤੋ, Punjab ਦੇ ਵਿੱਚ ਬਹੁਤ ਘੈਂਟ ਘੈਂਟ ਵੈਬ ਸੀਰੀਜ਼ ਆ ਰਹੀ ਆ। ਇੱਕ ਹੋਰ ਵੈਬ ਸੀਰੀਜ਼ ਆ ਰਹੀ ਹੈ ਜਿਸ ਦਾ ਨਾਮ ਆ Wrong Number. ਦੋਸਤੋ, ਇਸ Wrong Number web series ਦੀ ਜੇ ਮੈਂ ਗੱਲ ਕਰਾਂ ਨਾ, ਜਿਸ ਦੇ ਵਿੱਚ Jimmy Sharma ਜੀ ਨੇ, Jimmy Sharma ਜੀ ਤੁਸੀਂ ਅੱਜ ਦੇ ਨੌਜਵਾਨ ਉਹਨਾਂ ਨੂੰ ਬਹੁਤ ਫੋਲੋ ਕਰਦੇ ਨੇ, ਚਾਹੇ ਫਿਟਨੈਸ ਨੂੰ ਲੈ ਕੇ ਲੈ ਲਓ, ਚਾਹੇ ਐਕਟਿੰਗ ਨੂੰ ਲੈ ਕੇ ਲੈ ਲਓ। ਗੱਲ ਕਰਦੇ ਹਾਂ, ਅੱਜ ਸਾਡੇ ਨਾਲ ਨੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਵੀਰੇ, ਸਤਿ ਸ਼੍ਰੀ ਅਕਾਲ ਜੀ।
ਤੁਹਾਨੂੰ ਨੌਜਵਾਨ ਬਹੁਤ ਮੰਨਦੇ ਨੇ, ਕਮੈਂਟ ਵੀ ਤੁਹਾਨੂੰ ਬਹੁਤ ਕਰਦੇ ਨੇ ਤੁਹਾਡੀ ਫਿਟਨੈਸ ਨੂੰ ਲੈ ਕੇ, ਤੁਹਾਡੀ ਐਕਟਿੰਗ ਨੂੰ ਲੈ ਕੇ। ਕੀ ਕਹਿਣਾ ਚਾਹੋਗੇ ਉਹਨਾਂ ਬਾਰੇ?
ਨਹੀਂ, thank you ਜੀ। ਮੈਂ ਤਾਂ ਬਹੁਤ ਬਲੈਸਡ ਹਾਂ ਆਲਵੇਜ਼। ਇਸ ਚੀਜ਼ ਲਈ ਮੈਂ ਗ੍ਰੈਟੀਟਿਊਡ ਫੀਲ ਕਰਦਾ ਕਿ ਇੰਨੇ ਸਾਲ ਹੋ ਗਏ ਕੰਮ ਕਰਦੇ ਮੈਨੂੰ, ਬਾਈ ਤੇਈ ਸਾਲ ਹੋ ਗਏ, ਦੋ ਹਜ਼ਾਰ ਤਿੰਨ ਤੋਂ ਮੈਂ ਕੰਮ ਕਰ ਰਿਹਾ, ਅਤੇ ਅੱਜ ਵੀ ਲੋਕ ਇੰਨਾ ਪਿਆਰ ਦਿੰਦੇ ਨੇ। ਅਤੇ ਗਾਣਿਆਂ ਤੋਂ ਜਰਨੀ ਸ਼ੁਰੂ ਹੋਈ ਸੀ, ਹੁਣ ਫਿਲਮਾਂ ਤੱਕ ਪਹੁੰਚੀ ਹੈ, ਅਤੇ ਆਮ ਆਮ ਰੀਲੀ ਬਲੈਸਡ। ਬਹੁਤ ਬਹੁਤ thanks ਸਾਰਿਆਂ ਦਾ <laughs> ਇੰਨਾ ਪਿਆਰ ਦੇਣ ਲਈ।
Wrong Number web series ਦੀ ਗੱਲ ਹੋ ਰਹੀ ਆ, ਇਹ ਵਿਸ਼ੇ 'ਤੇ ਤੁਸੀਂ ਕੀ ਕਹਿਣਾ ਚਾਹੋਗੇ? ਤੁਹਾਡੀ ਸ਼ੂਟ ਵੀ ਚੱਲ ਰਹੇ ਆ, ਕਿਸ ਤਰ੍ਹਾਂ ਦਾ ਤੁਹਾਡਾ ਐਕਸਪੀਰੀਅੰਸ ਹੈ ਇਹਦੇ 'ਚ?
ਬਹੁਤ ਵਧੀਆ ਐਕਸਪੀਰੀਅੰਸ ਹੈ ਜੀ, ਕਿਉਂਕਿ Wrong Number ਬਹੁਤ ਕਮਾਲ ਦਾ ਸਬਜੈਕਟ ਹੈ। ਇਹ ਪਾਲੀ ਭੁਪਿੰਦਰ ਬਾਈ ਉਹਨਾਂ ਦਾ ਪਲੇ ਹੈ ਜਿਹੜਾ ਖੇਡਿਆ ਜਾਂਦਾ ਹੈ ਦੇਸ਼ਾਂ ਵਿਦੇਸ਼ਾਂ 'ਚ ਵੀ। ਬਹੁਤ ਉਹਨੇ ਬਹੁਤ ਆਡੀਅੰਸ ਨੇ ਸਰਾਹਿਆ ਉਹ ਸ਼ੋਅ ਅਤੇ ਉਹ ਪਲੇ, ਜਿਹਨੂੰ ਹੁਣ ਉਹਨਾਂ ਨੇ ਵੈਬ ਸੀਰੀਜ਼ ਦਾ ਰੂਪ ਦਿੱਤਾ। ਅਤੇ ਮੈਂ ਆਮ ਬਲੈਸਡ ਕਿ ਮੈਨੂੰ ਇਸ ਵੈਬ ਸੀਰੀਜ਼ ਦਾ ਹਿੱਸਾ ਬਣਨ ਦਾ ਮੌਕਾ ਮਿਲਿਆ, ਕਿਉਂਕਿ ਬਹੁਤ ਕਮਾਲ ਦੀ ਕਹਾਣੀ ਹੈ।
ਅਤੇ ਮੈਨੂੰ ਲੱਗਦਾ ਕਿ ਇਹ ਆਡੀਅੰਸ ਵਾਸਤੇ ਰਾਈਟ ਨੰਬਰ ਹੋਏਗਾ ਜੀ।
ਆਪਾਂ ਨਾ ਉਹੀ ਗੱਲ ਕਰ ਰਹੇ ਸੀਗੇ, ਤੁਸੀਂ ਨਾ ਪਹਿਲੀ ਦੱਸਤਾ ਕਿ ਮੇਰੀ ਵੈਬ ਸੀਰੀਜ਼ ਆ ਰਹੀ। ਹੁਣ ਜਿਹੜੇ ਤੁਹਾਨੂੰ ਚਾਹੁਣ ਵਾਲੇ ਨੇ ਉਹਨਾਂ ਦੇ ਜਿਹੜਾ ਉਤਸ਼ਾਹ ਹੈ ਅੰਦਰ ਦਾ, ਉਹ ਖਤਮ ਨਹੀਂ ਹੋਣਾ। ਹੁਣ ਤੁਹਾਨੂੰ ਡੇਲੀ ਮੈਸੇਜ ਵੀ ਆਉਣੇ, ਕਮੈਂਟ ਵੀ ਆਉਣੇ ਜੀ ਛੇਤੀ ਛੇਤੀ ਛੱਡ ਦਿਓ ਵੈਬ ਸੀਰੀਜ਼। ਫਿਰ ਤੁਸੀਂ ਦੇਖਦੇ ਨਹੀਂ ਵੀ ਯਾਰ ਔਖਾ ਹੋ ਜਾਊਗਾ ਸਿਸਟਮ, ਤੁਹਾਡੇ ਹੁਣ ਕਮੈਂਟ ਬਹੁਤ ਆਉਣੇ ਸੀ।
ਨਹੀਂ, ਬਿਲਕੁਲ, ਤਾਂ ਹੀ ਜਿੱਦਾਂ ਹੁਣ ਸਪਨ ਵੀਰਾ ਜਿਹੜੇ ਸਾਡੇ ਪ੍ਰੋਡਿਊਸਰ ਨੇ, ਉਹ ਕੁਛ ਨਾ ਕੁਛ ਵੈਬ ਸੀਰੀਜ਼ ਨਾਲ ਰਿਲੇਟਡ ਸੋਸ਼ਲ ਮੀਡੀਆ 'ਤੇ ਪਾਉਂਦੇ ਰਹਿੰਦੇ ਨੇ ਅਤੇ ਬਹੁਤ ਅਸੀਂ ਵੀ ਲਾਈਕ ਬਹੁਤ ਐਕਸਾਈਟਿਡ ਹਾਂ ਜਲਦੀ ਜਲਦੀ ਰਿਲੀਜ਼ ਹੋਵੇ। ਅਤੇ ਸਾਨੂੰ ਡੇਟ ਦੱਸ ਰਹੇ ਸੀ ਕਿ I think April and ਜਾਂ ਮਈ ਮਈ ਦੇ ਵਿੱਚ ਰਿਲੀਜ਼ ਹੋ ਜਾਣੀ ਹੈ। ਜਦ ਤੱਕ ਰਿਲੀਜ਼ ਨਹੀਂ ਹੁੰਦੀ, ਉਦੋਂ ਕੁਛ ਨਾ ਕੁਛ ਤੁਸੀਂ ਵੈਬ ਸੀਰੀਜ਼ ਨਾਲ ਸਾਡੀ ਔਨ ਲੋਕੇਸ਼ਨ ਜਾਂ ਸ਼ੂਟਿੰਗ ਨਾਲ ਰਿਲੇਟਡ ਤੁਸੀਂ ਕੁਛ ਨਾ ਕੁਛ ਤੁਸੀਂ ਵੇਖਦੇ ਰਹੋਗੇ।
ਗਾਣਿਆਂ ਦੀ ਗੱਲ ਹੋ ਰਹੀ ਸੀਗੀ, ਤੁਹਾਡਾ ਜੋ ਸ਼ੁਰੂ ਦੇ ਵਿੱਚ ਜਰਨੀ ਸੀਗੀ ਉਹ ਕਿਵੇਂ ਦੀ ਸੀਗੀ? ਜੇ ਪਹਿਲੀ ਵਾਰ ਕੈਮਰਾ ਫੇਸ ਕਰਨਾ ਪਿਆ, ਤੁਸੀਂ ਨਰਵਸ ਹੋਏ ਸੀਗੇ ਸਾਡੇ ਵਾਂਗੂ?
ਦੇਖੋ ਜੀ, ਬੰਦਾ ਕੰਮ ਕਰਦਾ ਕਰਦਾ ਹੀ ਸਿੱਖਦਾ ਹੈ। ਮੇਰੀ ਜਰਨੀ ਬਹੁਤ ਲੰਬੀ ਹੈ। ਓਬਵੀਅਸਲੀ ਬੰਦਾ ਨਰਵਸ ਤਾਂ ਹੁੰਦਾ ਹੀ ਹੈ ਸਟਾਰਟਿੰਗ ਦੇ ਵਿੱਚ, ਜਦੋਂ ਨਹੀਂ ਕੁਛ ਪਤਾ ਹੁੰਦਾ ਸੀ। ਪਰ ਮੈਂ ਇਹ ਹੈ ਕਿ ਮੈਂ ਆਲਵੇਜ਼ ਮੈਂ ਡਾਇਰੈਕਟਰ ਨੂੰ ਫੋਲੋ ਕੀਤਾ, ਜਿਹੜੇ ਸਾਡੇ ਡਾਇਰੈਕਟਰ ਹੁੰਦੇ ਸੀ, ਜਿਵੇਂ ਉਹ ਕਹਿੰਦੇ ਸੀ ਉਵੇਂ ਕਰਦੇ ਕਰਦੇ ਕਰਦੇ, ਸਿੱਖਦੇ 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 ਅੱਜ ਇੱਥੇ ਤੱਕ ਪਹੁੰਚੇ ਹਾਂ। ਅਤੇ ਗਾਣਿਆਂ ਤੋਂ ਹੁਣ ਸਫ਼ਰ ਸਿਰਫ ਫਿਲਮਾਂ ਤੱਕ ਪਹੁੰਚ ਗਿਆ ਅਤੇ ਬਹੁਤ ਕੁਛ ਸਿੱਖਿਆ ਜ਼ਿੰਦਗੀ 'ਚ। ਮੈਂ ਤਾਂ ਕਹਿੰਦਾ ਹੁੰਦਾ ਕਿ ਮੈਂ ਹਾਲੇ ਵੀ ਸਿੱਖ ਰਿਹਾ ਅਤੇ ਕੋਈ ਵੀ ਐਕਟਰ ਉਹ ਸਾਰੀ ਜ਼ਿੰਦਗੀ ਸਿੱਖਦਾ ਰਹਿੰਦਾ। ਮੈਂ ਇੱਕ ਵਾਰੀ ਅਮਿਤਾਭ ਬੱਚਨ ਸਾਹਿਬ ਦਾ ਇੱਕ ਇੰਟਰਵਿਊ ਵੇਖ ਰਿਹਾ ਸੀ, ਉਹ ਕਹਿੰਦੇ ਨੇ ਕਿ ਮੈਂ ਵੀ ਅੱਜ ਅੱਜ ਤੱਕ ਸਿੱਖ ਰਿਹਾ ਹਾਂ। ਅਤੇ ਇਹ ਸਿੱਖਣ ਵਾਲੀ ਜਰਨੀ ਕਦੇ ਖਤਮ ਨਹੀਂ ਹੋਣੀ ਚਾਹੀਦੀ, ਬੰਦੇ ਨੂੰ ਸਾਰੀ ਜ਼ਿੰਦਗੀ ਸਿੱਖਦੇ ਰਹਿਣਾ ਚਾਹੀਦਾ।
ਜਿਵੇਂ ਕਿ ਤੁਹਾਡੀ ਜਰਨੀ ਬਹੁਤ ਵੱਡੀ ਆ, ਤੁਸੀਂ ਗਾਣਿਆਂ ਦੇ ਵਿੱਚ ਵੀ ਆ ਗਏ, ਹੁਣ ਫਿਲਮਾਂ ਦੇ ਵਿੱਚ ਵੀ ਆ ਗਏ, ਆਪਣੇ ਆਪ ਨੂੰ ਹੁਣ ਮੰਨਦੇ ਹੋ ਕਿ ਹਾਂ ਯਾਰ ਸਫਲ ਹੋ ਗਿਆ ਹੁਣ ਮੈਂ?
ਹਾਂ, ਦੇਖੋ ਜੀ, ਸਫਲ ਇਹ ਜਿਹੜਾ ਵਰਡ ਹੈ ਨਾ, ਮੈਨੂੰ ਇਹ ਲੱਗਦਾ ਕਿ ਸਕਸੈਸ ਬੰਦਾ, ਸੈਟਿਸਫੈਕਸ਼ਨ ਬੰਦੇ ਨੂੰ ਕਦੇ ਵੀ ਨਹੀਂ ਹੁੰਦੀ ਜ਼ਿੰਦਗੀ ਦੇ ਵਿੱਚ। ਅਤੇ ਸਫਲਤਾ ਦੇ ਬਹੁਤ ਬੜੀ ਪਰਿਭਾਸ਼ਾ ਹੈ, ਪਰ ਮੈਂ ਸਫਲ ਉਹਨੂੰ ਮੰਨਦਾ ਕਿ ਜਿਹੜਾ ਜਦੋਂ ਬੰਦੇ ਦੇ ਦਿਮਾਗ 'ਚ ਪੀਸ ਹੈ ਨਾ, ਉਹ ਸ਼ਾਂਤੀ ਹੈ, ਮਤਲਬ ਉਹਦੇ ਦਿਮਾਗ 'ਚ ਸਕੂਨ ਹੈ ਅਤੇ ਉਹ ਸਫਲ ਹੈ। ਸਕੂਨ ਹੀ ਲੱਭਦਾ ਰਹਿੰਦਾ ਬੰਦਾ ਸਾਰੀ ਜ਼ਿੰਦਗੀ। ਜਿਹਦੀ ਜ਼ਿੰਦਗੀ 'ਚ ਸਕੂਨ ਹੈ ਨਾ, ਉਹ ਸਕਸੈਸ ਹੈ, ਸਕਸੈਸਫੁਲ ਹੈ। ਅਤੇ ਇੱਕ ਗੱਲ ਮੈਂ ਹੋਰ ਕਹਿੰਦਾ ਹੁੰਦਾ ਕਿ ਬੰਦਾ ਸਕਸੈਸਫੁਲ ਬੰਦਾ ਉਹ ਹੈ ਜਦੋਂ ਆਪਦੇ ਜੁੜੇ ਹਰੇ ਆਪਣੇ ਨਾਲ ਜੁੜੇ ਹਰੇਕ ਰਿਸ਼ਤੇ ਲਈ ਜੋ ਉਹਨਾਂ ਦੀਆਂ ਐਕਸਪੈਕਟੇਸ਼ਨਸ ਹੈ, ਜੋ ਉਹ ਚਾਹੁੰਦੇ ਨੇ, ਜੋ ਉਹਨਾਂ ਦੀਆਂ ਨੀਡਸ ਹੈ, ਜੋ ਸਾਰਾ ਕੁਛ ਉਹ ਬੰਦਾ ਉਹਨਾਂ ਲਈ ਕਰ ਸਕਦਾ, ਇੰਨਾ ਕੈਪੇਬਲ ਹੈ, ਤਾਂ ਉਹ ਆਪਣੀ ਜ਼ਿੰਦਗੀ 'ਚ ਸਕਸੈਸਫੁਲ ਹੈ।
ਸਰ, ਬਹੁਤ ਵੱਡੀ ਤੁਹਾਡੀ ਉਹ ਹੈ ਜਰਨੀ, ਪਰ ਕੋਈ ਜਿੱਦ ਆ ਕਿਸੇ ਵਿਸ਼ੇ ਨੂੰ ਲੈ ਕੇ ਕਿ ਯਾਰ ਇਹ ਚੀਜ਼ ਮੈਨੂੰ ਪਾਉਣੀ ਆ ਤਾਂ ਪਾਉਣੀ ਆ?
ਨਹੀਂ, ਜਿੱਦ ਤਾਂ ਦੇਖੋ ਜੀ ਹੈਗੀ ਹੋਈ ਹੈ, ਜਿੱਦ ਤਾਂ ਹੋਣੀ ਵੀ ਚਾਹੀਦੀ ਹੈ। ਜੇ ਬੰਦਾ ਜਿਉਂਦਾ ਹੈ, ਜੇ ਉਹਦੇ ਸੁਪਨੇ ਹੈਗੇ ਨੇ ਤਾਂ ਬੰਦਾ ਤਾਂ ਹੀ ਜਿਉਂਦਾ ਹੈ। ਜਦੋਂ ਬੰਦੇ ਮਰ ਗਏ ਫਿਰ ਤਾਂ ਜਿੱਦ, ਸੁਪਨੇ ਸਾਰਾ ਕੁਛ ਖਤਮ ਹੋ ਜਾਂਦਾ। ਅਤੇ ਮੇਰੀ ਜਿੱਦ ਹੈਗੀ ਹੈ, ਮੈਂ ਬਹੁਤ ਕੁਛ ਹਾਲੇ ਅਚੀਵ ਕਰਨਾ ਮੈਂ ਅਤੇ ਬਹੁਤ ਇੱਦਾਂ ਦੇ ਪ੍ਰੋਜੈਕਟ, ਇੱਦਾਂ ਦੀਆਂ ਫਿਲਮਾਂ ਮੈਂ ਕਰਨਾ ਚਾਹੁੰਦਾ ਜੋ ਮੇਰੀਆਂ ਮੇਰੀ ਡਾਇਰੀ 'ਚ, ਮੇਰੀ ਵਿਸ਼ ਲਿਸਟ 'ਚ ਹੈਗੀਆਂ। ਪਰ ਜਦੋਂ ਕਹਿੰਦੇ ਨੇ ਕਿ ਬੰਦੇ ਦਾ ਜਦੋਂ ਸਮਾਂ ਆਉਂਦਾ ਹੁੰਦਾ, ਉਦੋਂ ਉਹ ਚੀਜ਼ਾਂ ਹੁੰਦੀਆਂ, ਅਤੇ ਮੈਂ ਉਸ ਚੀਜ਼ ਦੀ ਵੇਟ ਕਰ ਰਿਹਾ ਵਾਂ ਅਤੇ ਕਈ ਚੀਜ਼ਾਂ ਤਾਂ ਹੋ ਵੀ ਰਹੀਆਂ ਵੈਂ ਅਤੇ ਅੱਗੇ ਆਉਣ ਵਾਲੇ ਟਾਈਮ 'ਚ ਵੀ ਹੋਣਗੀਆਂ। ਅਤੇ ਜ਼ਿੱਦ ਹਾਲੇ ਬੜੀ ਹੈ, ਸਾਰੀਆਂ ਜ਼ਿੱਦਾਂ ਰਿਵੀਲ ਕੋਈ ਨਹੀਂ, ਸਮੇਂ ਦੇ ਨਾਲ ਨਾਲ ਰਿਵੀਲ ਹੁੰਦੀ ਰਹੂਗੀ।
ਰਿਵੀਲ ਰਿਵੀਲ ਨਹੀਂ ਕਰੋਗੇ? ਪਰ ਸਮੇਂ ਦੇ ਅਨੁਸਾਰ ਤੁਸੀਂ ਜਵਾਬ ਬਹੁਤ ਵਧੀਆ ਘੈਂਟ ਦਿੱਤੇ ਆ, ਪਰ ਇਹ ਸਮੇਂ ਦੇ ਅਨੁਸਾਰ ਵੀ ਤੁਸੀਂ ਵੈਬ ਸੀਰੀਜ਼ ਦੇ ਨਾਲ ਜਵਾਬ ਦੇ ਰਹੇ ਹੋ।
ਇਹ ਵੀ ਮੈਂ ਬਹੁਤ ਚਿਰ ਤੋਂ ਮੈਨੀਫੈਸਟ ਕਰ ਰਿਹਾ ਸੀਗਾ ਕਿ ਮੈਂ ਇੱਦਾਂ ਦੇ ਪ੍ਰੋਜੈਕਟ ਦਾ ਹਿੱਸਾ ਬਣਾ। ਮੈਂ ਨਾ ਪਾਕਿਸਤਾਨੀ ਸ਼ੋਜ਼ ਵੇਖਦਾ ਹੁੰਦਾ ਸੀਗਾ, ਮੈਨੂੰ ਬੜੇ ਵਧੀਆ ਲੱਗਦੇ, ਮੈਂ ਆਲਮੋਸਟ ਉਹਨਾਂ ਦੇ ਸਾਰੇ ਹੀ ਸ਼ੋਜ਼ ਵੇਖੇ ਹੈ ਜਿਹੜੇ ਉਹਨਾਂ ਦੇ ਹਿੱਟ ਰਹੇ ਹੈ, ਅਤੇ ਮੈਨੂੰ ਬਹੁਤ ਪਸੰਦ ਸੀ। ਮੈਂ ਚਾਹੁੰਦਾ ਸੀ ਕਿ ਇਹੋ ਜਿਹਾ ਕੰਟੈਂਟ, ਮੈਂ ਅਕਸਰ ਗੱਲਾਂ ਵੀ ਕਰਦਾ ਹੁੰਦਾ ਸੀ, ਇਹੋ ਜਿਹਾ ਕੰਟੈਂਟ ਸਾਡੇ ਕਿਉਂ ਨਹੀਂ ਬਣਦਾ ਇੱਥੇ, ਸੰਜੀਦਗੀ ਜਿਹਦੇ 'ਚ ਹੋਵੇ, ਸਾਦਗੀ ਹੋਵੇ, ਜਿਹਦੇ 'ਚ ਇੱਦਾਂ ਦਾ ਇਮੋਸ਼ਨ ਹੋਵੇ, ਜਿਹਦੇ 'ਚ ਐਕਟਰਸ ਦੀ ਪਰਫੋਰਮੈਂਸ ਇੰਨੀ ਰੀਅਲ ਹੋਵੇ ਕਿ ਲੋਕ ਜੁੜ ਜਾਣ ਨਾਲ। ਅਤੇ ਇਹ ਮੇਰੀ ਕਹਿ ਲਓ ਕਿ ਮੈਨੀਫੈਸਟੇਸ਼ਨ ਕਰਕੇ ਮੈਨੂੰ ਇਸ ਪ੍ਰੋਜੈਕਟ ਦਾ ਮੈਂ ਹਿੱਸਾ ਬਣਿਆ ਵਾਂ, ਅਤੇ ਇਹ ਉੱਦਾਂ ਦਾ ਪ੍ਰੋਜੈਕਟ ਹੈ ਜਿਹਦੇ 'ਚ ਇੱਕ ਸਾਦਗੀ, ਸੰਜੀਦਗੀ, ਇੱਕ ਸੋਲ ਹੈ ਇਸ ਪ੍ਰੋਜੈਕਟ ਦੇ ਨਾਲ, ਸੋਲ ਤੋਂ ਜੁੜੇਗੀ ਆਡੀਅੰਸ ਇਹਦੇ ਨਾਲ।
ਤੁਹਾਡਾ ਕਿਰਦਾਰ ਕੀ ਇਹਦੇ 'ਚ ਵੈਸੇ ਸਰ?
ਮੇਰੇ ਕਿਰਦਾਰ ਦਾ ਨਾਮ ਹੈ ਸੰਭਵ, ਜਿਹਦਾ ਮਤਲਬ ਹੁੰਦਾ ਕਿ ਪੋਸੀਬਲ, ਪੋਸੀਬਿਲਿਟੀ।
ਅੱਛਾ,
ਅਤੇ ਇਹ ਇਸ ਕਿਰਦਾਰ ਦੇ ਵਿੱਚ ਬਹੁਤ ਸਾਰੀਆਂ ਸ਼ੇਡਸ ਹੈ। ਜਿਵੇਂ ਐਜ਼ ਐਨ ਐਕਟਰ ਆਪਾਂ ਸੋਚ, ਮਤਲਬ ਹਰ ਐਕਟਰ ਸੋਚਦਾ ਹੁੰਦਾ ਕਿ ਮੈਂ ਕੋਈ ਵੀ ਕੈਰੈਕਟਰ ਕਰਾਂ ਉਹਦੇ 'ਚ ਹਰ ਤਰ੍ਹਾਂ ਦੀ ਸ਼ੇਡ ਹੋਵੇ, ਅਤੇ ਇਹਦੇ 'ਚ ਹਰ ਤਰ੍ਹਾਂ ਦੀ ਸ਼ੇਡ ਹੈ, ਅਤੇ ਮੈਂ ਬਹੁਤ ਇੰਜੋਏ ਕੀਤਾ ਇਹ ਕਰੈਕਟਰ ਪਲੇ ਕਰਦਿਆਂ, ਅਤੇ ਲੋਕ ਵੀ ਸੰਭਵ ਨੂੰ ਵੇਖ ਕੇ ਬਹੁਤ ਖੁਸ਼ ਹੋਣਗੇ।
ਮੁਸ਼ਕਿਲ ਹੋਈ ਕਿਸੇ ਤਰ੍ਹਾਂ ਦੀ? ਮੁਸ਼ਕਿਲ ਅਕਸਰ ਹੁੰਦੀ ਆ।
ਨਹੀਂ, ਮੁਸ਼ਕਿਲ ਤਾਂ ਨਹੀਂ ਹੋਈ ਇਹ ਕਿ ਕਿਉਂਕਿ ਸਾਨੂੰ ਇੱਕ ਪ੍ਰੋਸੈਸ ਅਸੀਂ ਫੋਲੋ ਕੀਤਾ ਇਸ ਸ਼ੂਟ ਦੇ ਦੌਰਾਨ ਜਾਂ ਸ਼ੂਟ ਤੋਂ ਪਹਿਲਾਂ। ਪਹਿਲੀ ਵਾਰੀ ਇੱਕ ਵਰਕਸ਼ਾਪ ਰੱਖੀ ਗਈ, ਹੋ ਸਕਦਾ ਇੱਥੇ ਹੋਰ ਵੀ ਟੀਮਸ ਕਰਦੀਆਂ ਹੋਣ ਵਰਕਸ਼ਾਪ, ਅਤੇ ਮੈਂ ਨਹੀਂ ਕਦੇ ਪ੍ਰੋਸੈਸ ਫੋਲੋ ਕੀਤਾ ਸੀਗਾ, ਜਿਹਦੇ ਕਰਕੇ ਬਹੁਤ ਈਜ਼ੀ ਹੋ ਗਿਆ। ਅਤੇ ਐਜ਼ ਐਨ ਐਕਟਰ ਵੀ ਆਪਣੇ ਆਪ ਨੂੰ ਐਕਸਪਲੋਰ ਕੀਤਾ, ਬੜੀਆਂ ਚੀਜ਼ਾਂ ਆਪਣੇ ਆਪ 'ਚ ਮੈਨੂੰ ਮੈਂ ਨੋਟਿਸ ਕੀਤੀਆਂ ਕਿ ਅੱਛਾ ਜੀ, ਮੇਰੀ ਮਤਲਬ ਇਹ ਵੀ ਰੇਂਜ ਹੈਗੀ ਹੈ, ਇੱਦਾਂ ਵੀ ਹੋ ਸਕਦਾ। ਅਤੇ ਕਿੱਦਾਂ ਮੈਂ ਸਕ੍ਰਿਪਟ ਮੇਰੇ ਕੋਲ ਆਈ, ਫਿਰ ਆਪਾਂ ਤਿਆਰੀ ਕੀਤੀ, ਫਿਰ ਆਪਣੇ ਕਰੈਕਟਰ ਦੀ ਤਿਆਰੀ ਕੀਤੀ, ਵਰਕਸ਼ਾਪਸ ਦੇ ਵਿੱਚ ਬਹੁਤ ਕੁਛ ਮਤਲਬ ਸਿੱਖਣ ਨੂੰ ਮਿਲਿਆ ਕਿ ਐਕਟਰ ਨਾਲ ਬਹੁਤ ਕਮਾਲ ਦੇ ਐਕਟਰ ਨੇ, ਧੀਰਜ ਵੀਰਾ ਬਹੁਤ ਬਹੁਤ ਇਮਾਨਦਾਰ ਐਕਟਰ ਹੈ, ਸਾਨਵੀ ਧੀਮਾਨ, ਮਨਪ੍ਰੀਤ, ਅਜੇ ਜੇਠੀ ਭਾਜੀ, ਸਾਰੇ ਐਕਟਰ ਇੱਕ ਤੋਂ ਇੱਕ ਕਮਾਲ ਦੇ ਐਕਟਰ ਨੇ। ਹਰੇਕ ਐਕਟਰ ਨੇ ਆਪਣਾ ਕਰੈਕਟਰ ਇਸ ਤਰੀਕੇ ਨਾਲ ਨਿਭਾਇਆ ਕਿ ਮਤਲਬ ਮੈਨੂੰ ਲੱਗਦਾ ਕਿ ਆਡੀਅੰਸ ਜੁੜੂਗੀ ਨਾਲ।
ਤੁਸੀਂ ਸਾਰਿਆਂ ਦੀ ਤਾਰੀਫ ਕਰਤੀ, ਪਰ ਇੱਕ ਜਣਾ ਤਾਂ ਰਹਿ ਗਿਆ ਨਾ, Jimmy Sharma.
ਅੱਛਾ, ਮੇਰੀ ਤਾਰੀਫ ਮੇਰੀ ਤਾਰੀਫ ਤੁਸੀਂ ਪਹਿਲਾਂ ਹੀ ਕਰਤੀ।
ਉਹ ਫਿਰ ਤੁਸੀਂ ਨਹੀਂ, ਫਿਰ ਤੁਸੀਂ ਤੁਸੀਂ ਤੁਹਾਡਾ ਵੀ ਇੱਕ ਰੋਲ ਆ ਨਾ ਇੱਕ ਵਧੀਆ ਘੈਂਟ ਸਭ ਤੋਂ।
ਹਾਂਜੀ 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 ਨਹੀਂ ਨਹੀਂ ਆਡੀਅੰਸ ਮੈਨੂੰ ਪੂਰੀ ਉਮੀਦ ਹੈ ਕਿ ਮੇਰਾ ਕੰਮ ਬਹੁਤ ਪਸੰਦ ਆਊਗਾ। ਜਿਵੇਂ ਅੱਗੇ ਮੇਰੀ ਹਰ ਫਿਲਮ ਨੂੰ, ਪਿੱਛੇ ਗਾਂਧੀ ਥ੍ਰੀ 'ਚ ਮੈਨੂੰ ਇੰਨਾ ਪਿਆਰ ਮਿਲਿਆ, ਸ਼ਿਵਾ ਠਾਕੁਰ ਕਰੈਕਟਰ, ਮੌਜਾਂ ਹੀ ਮੌਜਾਂ, ਅੱਲ੍ਹੜ ਵੇ, ਮੇਰੀਆਂ ਸਾਰੀਆਂ ਫਿਲਮਾਂ, ਸਾਰੇ ਕਰੈਕਟਰਸ ਨੂੰ ਇੰਨਾ ਪਸੰਦ ਕੀਤਾ, ਅਤੇ ਮੈਨੂੰ ਉਮੀਦ ਹੈ ਕਿ Wrong Number ਦੇ ਸੰਭਵ ਨੂੰ ਵੀ ਓਨਾ ਹੀ ਪਿਆਰ ਮਿਲੇਗਾ।
ਸਰ ਇੱਕ ਗੱਲ ਸੀਗੀ ਅੱਜ ਦੀ, ਤੁਸੀਂ ਤੁਹਾਡੀ ਤੁਸੀਂ ਕਹਿ ਰਹੇ ਹੋ ਕਿ ਮੇਰੀ ਜਰਨੀ ਬਹੁਤ ਵੱਡੀ ਆ, ਪਰ ਜਿਹੜੇ ਮੇਰੀ ਏਜ ਦੇ ਨੌਜਵਾਨ ਨੇ ਨਾ, ਉਹ ਸੋਚਦੇ ਕਿ ਸਾਨੂੰ ਸਕਸੈਸ ਬਹੁਤ ਛੇਤੀ ਮਿਲ ਜੇ, ਪਰ ਤੁਸੀਂ ਬਹੁਤ ਸਬਰ ਰੱਖ ਕੇ ਬੈਠੇ ਹੋ ਆਪਣੇ ਅੰਦਰ, ਇਹ ਚੀਜ਼ ਕਿਵੇਂ?
ਦੇਖੋ ਜੀ, ਮੈਂ ਸ਼ੋਹਰਤ ਤਾਂ ਮੈਂ ਉਸ ਉਸ ਸਮੇਂ ਦੇਖ ਲਈ ਸੀ ਜਦੋਂ ਸ਼ੋਹਰਤ ਦਾ ਮਤਲਬ ਹੀ ਨਹੀਂ ਪਤਾ ਹੁੰਦਾ ਸੀਗਾ। ਮੈਂ ਪੰਦਰਾਂ ਸਾਲ ਦੀ ਏਜ 'ਚ ਮੈਂ punjabi ਪਹਿਲਾ ਗਾਣਾ ਕੀਤਾ ਸੀ ਆਪਣੀ ਜ਼ਿੰਦਗੀ ਦਾ। ਉੱਨੀ ਵੀਹ ਸਾਲ ਦੀ ਏਜ ਤੱਕ ਆਉਂਦੇ ਆਉਂਦੇ ਤਾਂ ਮੈਂ ਇੰਨੀ ਸ਼ੋਹਰਤ ਵੇਖ ਲਈ ਸੀ ਜਦੋਂ ਮੈਨੂੰ ਸ਼ੋਹਰਤ ਦਾ ਮਤਲਬ ਹੀ ਨਹੀਂ ਪਤਾ ਹੁੰਦਾ ਸੀ, ਨਾ ਸੋਸ਼ਲ ਮੀਡੀਆ ਹੁੰਦੀ ਸੀ। ਮੈਂ ਚਾਰ ਪੰਜ, ਦੋ ਹਜ਼ਾਰ ਚਾਰ ਪੰਜ ਦੀ ਗੱਲ ਕਰ ਰਿਹਾ, ਜਦੋਂ ਮੇਰੇ ਗਾਣੇ ਦੋ ਗਾਣੇ ਚੱਲਦੇ ਹੁੰਦੇ ਸੀਗੇ। ਸੋ ਇਹ ਜ਼ਿੰਦਗੀ ਦਾ ਹਿੱਸਾ ਹੈ, ਉਤਾਰ ਚੜ੍ਹਾਅ ਵੀ ਜ਼ਿੰਦਗੀ 'ਚ ਬਹੁਤ ਆਉਣੇ ਨੇ, ਅਤੇ ਸਬਰ ਹੋਣਾ ਬਹੁਤ ਜ਼ਰੂਰੀ ਹੈ। ਕਈ ਵਾਰੀ ਨਾ ਸਬਰ ਤੁਹਾਡੀ ਜਰਨੀ ਨਾਲ ਤੁਹਾਨੂੰ ਆਉਂਦਾ। ਅਸੀਂ ਇਹ ਨਹੀਂ ਕਹਿ ਸਕਦੇ ਕਿ ਇਹ ਬੰਦੇ 'ਚ ਸਬਰ ਨਹੀਂ ਹੈਗਾ, ਕਿ ਸਬਰ ਹੋਣਾ ਚਾਹੀਦਾ। ਗੱਲਾਂ ਕਰਨੀਆਂ ਬਹੁਤ ਆਸਾਨ ਹੈ, ਪਰ ਜਿਹੜਾ ਬੰਦਾ ਉਸ ਚੀਜ਼ ਆਪਣੇ ਉਹ ਸਮਾਂ ਉਹ ਆਪਣੇ 'ਤੇ ਹੰਢਾਉਂਦਾ, ਆਪਣੀ ਜ਼ਿੰਦਗੀ ਦੀ ਹਰ ਸਿਚੁਏਸ਼ਨ ਨੂੰ ਹੰਢਾਉਂਦਾ, ਉਹ ਹੌਲੀ ਹੌਲੀ ਆਪਣੇ ਆਪ ਹੀ ਸਬਰ ਆ ਜਾਂਦਾ। ਕਿਉਂਕਿ ਮੈਂ ਦੋ ਹਜ਼ਾਰ ਤਿੰਨ ਤੋਂ ਸ਼ੁਰੂ ਹੋਇਆ, ਮੈਂ ਦੋ ਹਜ਼ਾਰ ਨੌ 'ਚ ਮੈਂ ਮੁੰਬਈ ਚਲਾ ਗਿਆ, ਮੈਂ ਦਸ ਸਾਲ ਬੰਬੇ ਵੀ ਰਿਹਾ, ਵਿੱਚੋਂ ਆਉਂਦਾ ਜਾਂਦਾ ਰਹਿੰਦਾ ਸੀ, ਪੰਜਾਬੀ ਫਿਲਮਾਂ ਕਰਨ ਆਉਂਦਾ ਹੁੰਦਾ ਸੀਗਾ, ਮੈਂ ਵਿੱਚ ਫਿਲਮਾਂ ਕਰਦਾ ਰਿਹਾ। ਪਰ ਮੈਨੂੰ ਬੰਬੇ ਨੇ ਬਹੁਤ ਕੁਛ ਸਿਖਾਇਆ, ਸਬਰ, ਪੇਸ਼ੈਂਸ, ਬਹੁਤ ਕੁਛ ਚੀਜ਼ਾਂ ਜ਼ਿੰਦਗੀ 'ਚ ਆਪਣੇ ਉੱਪਰ ਹੰਢਾ ਕੇ ਹੀ ਆਉਂਦੀਆਂ।
ਸਰ, ਕਦੇ ਨੈਗੇਟਿਵ ਹੋਏ ਹੋ? ਬੰਦਾ ਹਮੇਸ਼ਾ ਇਕੱਲਾ ਬਹਿ ਕੇ ਕਈ ਵਾਰ ਨੈਗੇਟਿਵ ਜ਼ਰੂਰ ਹੁੰਦਾ, ਸੋਚਦਾ ਯਾਰ ਇਹ ਕੰਮ ਛੱਡ ਦੇਵਾਂ ਯਾਰ, ਹੋ ਨਹੀਂ ਰਿਹਾ ਹੁਣ।
ਬਿਲਕੁਲ, ਇੱਦਾਂ ਦੇ ਫੇਸ ਹਰ ਕਿਸੇ ਹਰ ਕਿਸੇ ਦੀ ਜ਼ਿੰਦਗੀ 'ਚ ਆਉਂਦੇ ਨੇ, ਪਰ ਮੈਂ ਕਹਿੰਦਾ ਕਿ ਮੈਂ ਲੱਕੀ ਹਾਂ, ਕਿਉਂਕਿ ਮੇਰੇ ਮਦਰ ਆਲਵੇਜ਼ ਮੈਨੂੰ ਜਿਨ੍ਹਾਂ ਨੇ ਸਪੋਰਟ ਕੀਤਾ ਮੈਨੂੰ। ਐ ਕਈ ਵਾਰੀ ਮੈਂ ਅੱਗੇ ਵੀ ਇੰਟਰਵਿਊ 'ਚ ਕਹਿਣਾ ਹੁੰਦਾ ਵਾਂ ਕਿ ਕਈ ਵਾਰੀ ਐਂ ਲੱਗਦਾ ਹੁੰਦਾ ਨਾ ਜ਼ਿੰਦਗੀ 'ਚ ਜਦੋਂ ਅੱਗੇ ਕੁਛ ਦਿਖਦਾ ਨਹੀਂ ਪਿਆ, ਮਤਲਬ ਕਿ ਇੱਕ ਇੱਦਾਂ ਦਾ ਫੇਸ ਮੈਨੂੰ ਲੱਗਦਾ ਕਿ ਹਰੇਕ ਬੰਦੇ ਦੀ ਜ਼ਿੰਦਗੀ 'ਚ ਆਉਂਦਾ ਹੁੰਦਾ, ਜਦੋਂ ਉਹਨੂੰ ਅੱਗੇ ਹਨੇਰਾ ਨਜ਼ਰ ਆਉਂਦਾ, ਉਹਨੂੰ ਐਂ ਲੱਗਦਾ ਯਾਰ ਅੱਗੇ ਕੁਛ ਹੋ ਨਹੀਂ ਰਿਹਾ, ਹੁਣ ਕੀ ਹੋਊਗਾ। ਪਰ ਮੇਰੇ ਜਿਹੜੇ ਮਦਰ ਨੇ ਨਾ ਆਲਵੇਜ਼ ਉਹਨਾਂ ਦੀ ਹੱਲਾਸ਼ੇਰੀ ਮੈਨੂੰ ਬਹੁਤ ਕੰਮ ਆਉਂਦੀ ਹੈ। ਕਹਿੰਦੇ ਨੇ ਜਿਹੜੀ ਮਾਂ ਦੀ ਹੱਲਾਸ਼ੇਰੀ ਉਹ ਸ਼ੇਰ ਬਣਾ ਦਿੰਦੀ ਹੈ। ਅਤੇ ਜਦੋਂ ਮੈਨੂੰ ਇੱਦਾਂ ਦਾ ਕਦੇ ਫੀਲ ਹੁੰਦਾ ਸੀ ਨਾ, ਮੇਰੀ ਮੰਮੀ ਨਾਲ ਮੇਰੀ ਆਲਵੇਜ਼ ਰੋਜ਼ ਹੀ ਫੋਨ 'ਤੇ ਗੱਲ ਹੁੰਦੀ ਹੈ, ਉਹ ਮੈਨੂੰ ਕਹਿ ਦਿੰਦੇ ਸੀ ਕਿ ਕੋਈ ਤੂੰ ਟੈਨਸ਼ਨ ਨਾ ਲੈ, ਸਾਰਾ ਕੁਛ ਵਧੀਆ ਹੋ ਜਾਊਗਾ। ਮੈਨੂੰ ਐਂ ਲੱਗਦਾ ਸੀ ਜੇ ਮੇਰੀ ਮਾਂ ਨੇ ਕਹਿ ਤਾ ਨਾ ਸਭ ਠੀਕ ਹੋ ਜਾਊਗਾ, ਫਿਰ ਦੁਨੀਆ ਦੀ ਕੋਈ ਤਾਕਤ ਰੋਕ ਨਹੀਂ ਸਕਦੀ ਇਹਨੂੰ ਸਹੀ ਹੋਣ ਨੂੰ। ਅਤੇ ਇਹ ਮਾਂ ਦੀ ਹੱਲਾਸ਼ੇਰੀ ਹੈ, ਉਹ ਇੰਨੀ ਜਾਨ ਹੁੰਦੀ ਮਾਂ ਦੀ ਹੱਲਾਸ਼ੇਰੀ 'ਚ। ਸੋ ਮੇਰੀ ਮਦਰ ਦਾ ਰੋਲ ਮੇਰੀ ਜ਼ਿੰਦਗੀ 'ਚ ਬਹੁਤ ਰਿਹਾ, ਜਿਹਦੇ ਨਾਲ ਮੇਰਾ ਮੈਂਟਲ ਹੈਲਥ ਮੇਰੀ ਕਿ ਨੈਗੇਟਿਵ ਥੋਟਸ 'ਤੇ ਵੀ ਮੇਰੇ 'ਤੇ ਕਦੀ ਹਾਵੀ ਨਹੀਂ ਹੋਣ ਦਿੱਤਾ, ਕਿਉਂਕਿ ਮੇਰੀ ਮਾਂ ਦੀ ਹੱਲਾਸ਼ੇਰੀ ਨੇ।
ਜੀ, ਮਾਂ ਸ਼ਬਦ ਨੂੰ ਇੱਕ ਸ਼ਬਦ ਦੇ ਵਿੱਚ ਐਕਸਪਲੇਨ ਕਰਨਾ ਹੋਵੇ ਤੁਸੀਂ?
ਉਹ ਕੋਈ ਕਰ ਹੀ ਨਹੀਂ ਸਕਦਾ ਮਾਂ ਨੂੰ ਕੌਣ, ਮਤਲਬ ਰੱਬ ਦਾ ਦੂਜਾ ਰੂਪ ਹੈ। ਜੇ ਰੱਬ ਆਪ ਨਹੀਂ ਹੈਗਾ ਇੱਥੇ, ਉਹਨੇ ਤਾਂ <laughs> ਮਾਂ ਭੇਜੀ ਹੋਈ ਸਾਰਿਆਂ ਦੀ ਜ਼ਿੰਦਗੀ ਦੇ ਵਿੱਚ। ਰਾਜੀ ਰਹਿਣ ਸਾਰਿਆਂ ਦੀਆਂ ਮਾਵਾਂ। <laughs> ਬਿਲਕੁਲ।
ਇੱਕ ਨਾ ਤੁਹਾਡੇ ਤੇ ਕਮੈਂਟ ਤੇ ਲੋਕ ਸਵਾਲ ਪੁੱਛਦੇ ਨੇ, Jimmy Sharma ਨੂੰ ਪੁੱਛੋ ਬਈ ਫਿਟਨੈਸ ਦਾ ਰਾਜ਼ ਕੀ ਆ। ਉਹ ਭਾਈ ਸਾਨੂੰ ਵੀ ਦੱਸ ਦਿਓ, ਅਸੀਂ ਵੀ ਜਿੰਮ ਕਰ ਲਈਏ, ਅਸੀਂ ਵੀ ਕਰ ਰਹੇ ਹਾਂ। ਤੁਹਾਡੇ ਤੇ ਸਵਾਲ ਬਹੁਤ ਕਰਦੇ ਨੇ ਇਹ।
ਦੇਖੋ ਜੀ, ਫਿਟਨੈਸ ਦਾ ਰਾਜ ਤਾਂ ਇਹੀ ਹੈ ਕਿ ਕੰਸਿਸਟੈਂਸੀ ਜ਼ਿੰਦਗੀ 'ਚ ਬਹੁਤ ਜ਼ਰੂਰੀ ਹੈ। ਮੈਂ ਉੱਨੀ ਸਾਲ ਦੀ ਉਮਰ 'ਚ ਮੈਂ ਜੂਨੀਅਰ ਮਿਸਟਰ ਲੁਧਿਆਣਾ ਸੀਗਾ। ਜੂਨੀਅਰ ਮਿਸਟਰ ਲੁਧਿਆਣਾ ਮੈਂ ਟਾਈਟਲ ਜਿੱਤਿਆ ਸੀ ਬਾਡੀ ਬਿਲਡਿੰਗ ਦੇ ਵਿੱਚ ਉੱਨੀ ਸਾਲ ਦੀ ਏਜ ਦੇ ਵਿੱਚ। ਅਤੇ ਅੱਜ ਮੈਂ, ਚਲੋ ਮੈਂ ਏਜ ਸਾਰਿਆਂ ਨੂੰ ਪਤਾ ਹੀ ਹੈ, ਆਮ ਥਰਟੀ ਨਾਈਨ, ਅਤੇ ਮੈਂ age is just a number, ਮੈਂ ਲੁਕਾਉਂਦਾ ਨਹੀਂ, ਮੇਰੀ ਜਰਨੀ ਬਹੁਤ ਲੰਬੀ ਹੈ। ਅਤੇ ਤੁਸੀਂ ਜੇ ਆਪਣੀ ਲਾਈਫ 'ਚ ਜੇ ਤੁਸੀਂ ਜੇ ਜਿੰਮ ਨੂੰ, ਜਿਹੜੇ ਬੰਦੇ ਵਰਕਆਊਟ ਨਹੀਂ ਕਰਦੇ, ਆਪਣਾ ਖਿਆਲ ਨਹੀਂ ਰੱਖਦੇ, ਉਹ ਤਿੰਨ ਮਹੀਨੇ ਦੇ ਦਿਓ ਬਸ, ਤਿੰਨ ਮਹੀਨੇ ਜਿੰਮ ਚਲੇ ਜਾਓ, ਤੁਹਾਡਾ ਲਾਈਫ ਸਟਾਈਲ ਚੇਂਜ ਹੋ ਜਾਏਗਾ। ਉਦੋਂ ਬਾਅਦ ਤੁਸੀਂ ਤੁਹਾਨੂੰ ਧੱਕਾ ਕਰਨ ਦੀ ਲੋੜ ਨਹੀਂ ਪੈਣੀ, ਤੁਸੀਂ ਆਪ ਵਰਕਆਊਟ ਕਰਨ ਜਾਓਗੇ ਜਿੰਮ, ਤੁਸੀਂ ਆਪ ਆਪਣੇ ਆਪ ਨਾਲ, ਆਪਣੇ ਸਰੀਰ ਨਾਲ ਪਿਆਰ ਕਰਨ ਲੱਗ ਪਓਗੇ। ਕਿਉਂਕਿ ਜਿੰਮ ਜਾਣਾ ਜਾਂ ਵਰਕਆਊਟ ਕਰਨਾ ਸਿਰਫ ਫਿਟਨੈਸ ਵਾਸਤੇ ਨਹੀਂ ਹੁੰਦਾ, ਇਹ ਵੇ ਆਫ ਲਾਈਫ ਹੈ, ਵੇ ਆਫ ਲਿਵਿੰਗ ਹੈ। ਤੁਸੀਂ ਇੱਕ ਸਮਾਂ, ਤੁਸੀਂ ਡੇਢ ਦੋ ਘੰਟਾ ਆਪਣੇ ਆਪ ਨੂੰ ਦਿੰਦੇ ਹੋ ਜਿੰਮ 'ਚ ਜਾ ਕੇ। ਸੋ ਫਿਟਨੈਸ ਦਾ ਰਾਜ ਇਹੀ ਹੈ ਕਿ ਤੁਸੀਂ ਕੰਸਿਸਟੈਂਟ ਕੰਸਿਸਟੈਂਸੀ ਰੱਖੋ, ਜਿਮ ਜਾਓ ਡੇਲੀ।
ਇਹ ਤੁਹਾਡੀ ਨਾ ਇੱਕ ਆਪਾਂ ਸੋਸ਼ਲ ਮੀਡੀਆ 'ਤੇ ਪੋਸਟ ਦੇਖ ਰਹੇ ਸੀਗੇ ਰਾਜਵੀਰ ਜਵੰਦਾ ਜੀ ਦੀ, ਹੈ ਨਾ, ਅਤੇ ਉਹਦੇ ਵਿੱਚ ਤੁਸੀਂ ਕਿਹਾ ਸੀਗਾ, ਲਿਖਿਆ ਸੀਗਾ, ਕਦੇ ਸੋਚਿਆ ਨਹੀਂ ਤਾਂ ਕਿ ਮੈਂ ਇਹ ਪੋਸਟ ਵੀ ਪਾਵਾਂਗਾ। ਉਸ ਸਮੇਂ ਮਨ ਦੇ ਵਿੱਚ ਕੀ ਬੀਤਿਆ ਤੁਹਾਡੇ ਜਦੋਂ ਰਾਜਵੀਰ ਜਵੰਦਾ ਬਾਈ ਦੀ ਖਬਰ ਤੁਹਾਡੇ ਤੱਕ ਪਹੁੰਚਦੀ ਆ? ਹਾਲਾਂਕਿ ਬਹੁਤ ਫੇਕ ਨਿਊਜ਼ ਵੀ ਆ ਰਹੀ ਸੀਗੀ ਵਿੱਚ ਜੀ ਨੂੰ, ਬਟ ਤੁਹਾਡੇ ਤੱਕ ਜਦੋਂ ਪਹੁੰਚਦੀ, ਤੁਹਾਡਾ ਉਸ ਸਮੇਂ ਮਾਈਂਡ ਕੀ ਕਹਿ ਰਿਹਾ ਸੀ?
ਨਹੀਂ, ਓਬਵੀਅਸਲੀ ਬਹੁਤ ਬਹੁਤ ਮਾੜੀ ਨਿਊਜ਼ ਸੀਗੀ। ਬਹੁਤ ਅਸੀਂ ਸਾਰੇ ਲਾਈਕ ਸ਼ੌਕ ਹੀ ਹੋ ਗਏ ਸੀਗੇ ਕਿ ਆਹ ਕੀ ਹੋ ਗਿਆ। ਜਿਹੜਾ ਹਮੇਸ਼ਾ ਇੰਨਾ ਟਰੈਵਲਿੰਗ, ਜਿਹੜਾ ਐਡਵੈਂਚਰ ਪਸੰਦ ਇਨਸਾਨ, ਅਸੀਂ ਆਲਵੇਜ਼ ਦੇਖਦੇ ਹੁੰਦੇ ਸੀ ਉਹਨਾਂ ਦੀ ਵੀਡੀਓਜ਼, ਜਿਵੇਂ ਉਹਨਾਂ ਨੇ ਮਤਲਬ ਬਾਈਕ ਰਾਈਡਸ ਕਰਦੇ ਸੀ, ਕਦੀ ਲੇਹ ਲਦਾਖ ਜਾ ਰਹੇ ਹੁੰਦੇ ਸੀ ਕਿਤੇ, ਪਰ ਇੱਦਾਂ ਹੋਣਾ ਨਹੀਂ ਚਾਹੀਦਾ ਸੀ। ਬਹੁਤ ਮਾੜਾ ਹੋਇਆ। ਕਈ ਵਾਰੀ ਆਪਾਂ ਕਹਿੰਦੇ ਹਾਂ ਕਿ ਰੱਬਾ ਇਹ ਤੂੰ ਕੀ ਕੀਤਾ, ਮਤਲਬ ਇਹ ਬਹੁਤ ਤਰਾਸਦੀ ਹੈ, ਉਹਨਾਂ ਦੀ ਫੈਮਿਲੀ ਲਈ ਬਹੁਤ ਬੁਰਾ ਫੀਲ ਹੁੰਦਾ, ਅੱਜ ਵੀ ਉਸ ਮਾਂ ਲਈ ਬਹੁਤ ਬੁਰਾ ਫੀਲ ਹੁੰਦਾ। ਅਤੇ ਮੈਂ ਹਾਂ ਮੈਂ ਪਹਿਲੀ ਵਾਰੀ ਮਿਲਿਆ ਸੀ ਵੀਰੇ ਨੂੰ, ਉਹਨਾਂ ਨੇ ਇੰਨੀ ਇੱਜ਼ਤ ਦਿੱਤੀ ਸੀ ਮੈਨੂੰ ਫਸਟ ਟਾਈਮ ਮਿਲਣ, ਨਹੀਂ ਤਾਂ ਅੱਜ ਕੱਲ੍ਹ ਕੋਈ ਕਿਸੇ ਨੂੰ ਕੋਈ ਲੋੜ ਨਹੀਂ ਹੁੰਦੀ। ਅਤੇ ਉਹਨਾਂ ਨੇ ਮੈਨੂੰ ਕਿਹਾ ਸੀ, ਮੈਂ ਤੁਹਾਨੂੰ ਉਸ ਵੀਡੀਓ ਦੇ ਵਿੱਚ ਵੀ ਕਿਹਾ, ਮੈਂ ਉਦੋਂ ਦਾ ਵੇਖਦਾ ਜਦੋਂ ਮਤਲਬ ਮੈਂ ਤਾਂ ਗਾਉਣ ਵੀ ਨਹੀਂ ਲੱਗਿਆ ਸੀ, ਤੁਹਾਨੂੰ ਉਦੋਂ ਦਾ ਵੇਖਦਾ। ਸੋ ਬਹੁਤ ਬੁਰਾ ਹੋਇਆ ਬਹੁਤ।
ਤੁਹਾਡੀ ਆਖਰੀ ਗੱਲ ਹੋਈ ਤੀ ਕੋਈ?
ਮੈਂ ਉਦੋਂ ਪਹਿਲੇ ਜਿੰਮ 'ਚ ਉਹਨਾਂ ਨੂੰ ਮਿਲਦਾ ਹੁੰਦਾ ਸੀਗਾ, ਅਤੇ ਇਹ ਇਹ ਜਿਹੜਾ ਮੈਂ ਵੀਡੀਓ ਸ਼ੇਅਰ ਕੀਤਾ ਸੀਗਾ ਉਦੋਂ ਤੋਂ ਮੈਂ ਪਹਿਲੀ ਵਾਰੀ ਮਿਲਿਆ ਸੀ ਉਹਨਾਂ ਨੂੰ। ਉਹ ਤੋਂ ਬਾਅਦ ਮੈਂ ਇੱਥੇ ਇੱਕ ਜ ਕੀ ਨਾਂ ਸੀ ਜਿੰਮ ਦਾ, ਮੈਂ ਭੁੱਲ ਗਿਆ, ਅਸੀਂ ਜਿੰਮ ਵੀ ਇਕੱਠੇ ਉਹ ਤੋਂ ਬਾਅਦ ਕਦੇ ਕਦੇ ਮਿਲਦੇ ਹੁੰਦੇ ਸੀਗੇ।
ਅਤੇ ਉਸ ਸਮੇਂ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ? ਵੀ ਮੈਂ ਸੋਚ ਰਿਹਾ ਸੀਗਾ ਕਿ ਉਸ ਸਮੇਂ ਸਾਰੇ ਇੱਕ ਪਾਸੇ ਨਾ ਦੋ ਹਜ਼ਾਰ ਸਾਡੇ ਲਈ ਬਹੁਤ ਮਾੜਾ ਰਿਹਾ, ਬਹੁਤ ਕਲਾਕਾਰ ਚਲੇ ਗਏ, ਪਰ ਜਦੋਂ ਰਾਜਵੀਰ ਜਵੰਦਾ ਜਾਂਦੇ ਆ, ਕਿਤੇ ਨਾ ਕਿਤੇ ਲੋਕਾਂ ਨੂੰ ਬਹੁਤ ਨੈਗੇਟਿਵ ਫੀਲ ਹੋ ਜਾਂਦਾ। ਤੁਸੀਂ ਸੋਚਦੇ ਹੋ ਉਸ ਸਮੇਂ ਕਿ ਹਾਂ ਯਾਰ ਇੰਡਸਟਰੀ ਨੂੰ ਨਜ਼ਰ ਲੱਗੀ ਆ?
ਹਾਂਜੀ, ਮੈਂ ਪਿਛਲੇ ਸਾਲ ਬੜਾ ਕੁਛ ਹੋਇਆ, ਵਰਿੰਦਰ ਘੁੰਮਣ ਵੀਰੇ ਦੀ ਵੀ ਨਿਊਜ਼ ਆਈ ਉਧਰੋਂ, ਹਾਂ, ਭੱਲਾ ਸਾਹਿਬ ਚਲੇ ਗਏ, ਰਾਜ, ਹਾਂਜੀ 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 ਹਾਂਜੀ। ਪਰ ਇਹ ਜ਼ਿੰਦਗੀ ਦਾ ਹਿੱਸਾ ਹੈ, ਅਸੀਂ ਕੁਛ ਨਹੀਂ ਕਰ ਸਕਦੇ। ਇੱਥੇ ਆ ਕੇ ਨਾ ਹਾਰ ਜਾਂਦੇ ਸਾਰੇ ਬਹੁਤ। ਚਲੋ ਮੈਂ ਕਹਿੰਦਾ ਆਉਣ ਵਾਲਾ ਸਾਲ, ਇਹ ਸਾਲ ਸਾਰਿਆਂ ਲਈ ਵਧੀਆ ਰਹੇ, ਦੋ ਹਜ਼ਾਰ ਛੱਬੀ, ਇੱਦਾਂ ਦੀਆਂ ਨਿਊਜ਼ ਨਾ ਸੁਣਨ ਨੂੰ ਮਿਲਣ। ਤਾਂ
ਸੌਰੀ, ਆਪਾਂ ਥੋੜ੍ਹਾ ਬੈਕ ਆ ਜਾਂਦੇ ਹਾਂ ਰੋਂਗ ਨੰਬਰ 'ਤੇ। ਅਤੇ ਸਰ, ਸ਼ੂਟਿੰਗ ਦੇ ਦੌਰਾਨ ਕੋਈ ਛੇੜਖਾਨੀਆਂ ਹੁੰਦੀਆਂ, ਮਸਤੀਆਂ ਹੁੰਦੀਆਂ ਨੇ ਸ਼ੂਟ ਦੇ ਦੌਰਾਨ?
ਬਿਲਕੁਲ ਹੁੰਦੀਆਂ ਜੀ, ਬਿਲਕੁਲ।
ਤੁਹਾਨੂੰ ਕੋਈ ਯਾਦ ਹੈ ਇਸ ਸਮੇਂ?
ਯਾਰ ਸ਼ਰਾਰਤੀ ਮਤਲਬ ਧੀਰਜ ਵੀਰਾ ਵੀ ਸ਼ਰਾਰਤੀ ਹੈ, ਸਾਰੇ ਖੱਪ ਪਾਉਂਦੇ ਰਹਿੰਦੇ ਹਾਂ, ਪਰ ਇਹ ਥੋੜ੍ਹਾ ਜਿਹਾ ਇਹ ਹੁਣ ਹੈ ਹੀ ਥੋੜ੍ਹੀ ਇਮੋਸ਼ਨਸ ਬਹੁਤ ਜ਼ਿਆਦਾ ਹੈਗੇ ਨੇ ਇਸ ਕਹਾਣੀ ਦੇ ਵਿੱਚ, ਅਤੇ ਖੱਪ ਪਾਉਣ ਨੂੰ ਜ਼ਿਆਦਾ ਸਮਾਂ ਮਿਲਦਾ ਨਹੀਂ, ਸਾਰੇ ਆਪਣੇ ਆਪਣੇ ਕਰੈਕਟਰ ਦੇ ਵਿੱਚ ਰੁੱਝੇ ਰਹਿੰਦੇ ਨੇ ਕਿ ਅਸੀਂ ਆਪਣਾ ਬੈਸਟ ਦਈਏ।
ਸ਼ਰਾਰਤੀ ਕੌਣ ਆ ਸਭ ਤੋਂ ਜ਼ਿਆਦਾ?
ਬਾਕੀ ਯੈਸ, ਖੱਪ ਨਾਲ ਨਾਲ ਪੈਂਦੀ ਰਹਿੰਦੀ ਹੈ, ਪੈਣੀ ਵੀ ਰਹਿਣੀ ਚਾਹੀਦੀ ਹੈ, ਇੱਕ ਮਾਹੌਲ ਵਧੀਆ ਬਣਿਆ ਰਹਿੰਦਾ। ਅਤੇ
ਹੁਣ ਆਖਰੀ ਸਵਾਲ ਹੋਊਗਾ ਮੇਰਾ, ਲੋਕ ਹੋਰ ਕਿੰਨਾ ਇੰਤਜ਼ਾਰ ਕਰਨ?
ਇਸ ਵੈਬ ਸੀਰੀਜ਼ ਲਈ ਇਹ ਹੋਪਫੁਲੀ ਮਈ ਦੇ ਵਿੱਚ ਵੇਖਣ ਨੂੰ ਮਿਲੇਗੀ ਸਾਰਿਆਂ ਨੂੰ, ਅਤੇ ਬਸ ਰਹਿ ਗਏ ਦੋ ਕੁ ਮਹੀਨੇ।
ਜੀ ਬਿਲਕੁਲ। ਹੂੰ ਤੇ ਅਸੀਂ ਮਤਲਬ ਕਮੈਂਟ ਕਰਨਾ ਸ਼ੁਰੂ ਕਰ ਦਈਏ ਹੁਣ ਇਹਦੇ ਕੋਈ?
ਹਾਂਜੀ ਹਾਂਜੀ, ਬਾਕੀ ਇਨ ਬਿਟਵੀਨ ਵੀ ਤੁਹਾਨੂੰ ਬਹੁਤ ਕੁਛ ਇਸ ਪ੍ਰੋਜੈਕਟ ਨਾਲ ਜੁੜਿਆ ਤੁਹਾਨੂੰ ਦਿਖਦਾ ਰਹੂਗਾ, ਸੋਸ਼ਲ ਮੀਡੀਆ 'ਤੇ ਅਸੀਂ ਪਾਉਂਦੇ ਰਵਾਂਗੇ।
ਜੀ।
ਅਤੇ ਉਮੀਦ ਕਰਦੇ ਹਾਂ ਕਿ Wrong Number ਤੁਹਾਨੂੰ ਸਾਰਿਆਂ ਨੂੰ ਬਹੁਤ ਪਸੰਦ ਆਊਗੀ।
ਹੂੰ
ਅਤੇ thank you so much.
ਬਹੁਤ ਬਹੁਤ ਧੰਨਵਾਦ ਸਰ ਤੁਹਾਡਾ।
Thank you ਜੀ, thank you.